ਕਰਕੇ ਥੋੜਾ ਜਿਹਾ ਦਰਸ਼ਕ ਨਾਰਾਜ਼ ਆ, ਪਰ ਉਹੀ ਚੀਜ਼ਾਂ ਮਿੱਤਰੋ ਫਿਰ ਦੇਖਣ ਨੂੰ ਮਿਲਣਗੀਆਂ, ਉਹੀ ਚੀਜ਼ਾਂ ਆਉਣ ਵਾਲੇ ਦਿਨਾਂ 'ਚ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਤੁਹਾਨੂੰ ਪਤਾ ਵੀ ਕੈਨੇਡਾ 'ਚ, ਇੰਗਲੈਂਡ 'ਚ, ਹਰ ਪਾਸੇ ਮਿੱਤਰੋ ਧੁੰਮਾਂ ਪਾ ਰਹੇ ਆ ਪੰਜਾਬ ਦੇ ਪਲੇਅਰ। ਪੰਜਾਬ ਦੀ ਰੌਣਕ, ਪੰਜਾਬ 'ਚ ਮੇਲੇ ਨਹੀਂ ਹੋ ਰਹੇ ਉਦਾਂ ਦੇ, ਤਾਂ ਕਰਕੇ ਥੋੜਾ ਜਿਹਾ ਦਰਸ਼ਕ ਨਾਰਾਜ਼ ਆ, ਪਰ ਉਹੀ ਚੀਜ਼ਾਂ ਮਿੱਤਰੋ ਫਿਰ ਦੇਖਣ ਨੂੰ ਮਿਲਣਗੀਆਂ, ਉਹੀ ਚੀਜ਼ਾਂ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਅਗਸਤ ਦੇ ਮਹੀਨੇ 'ਚ ਮਿੱਤਰੋ ਉਹੀ ਚੀਜ਼ ਹੋਊਗੀ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਜ਼ਰੂਰ ਕਰਿਓ, ਕਿਉਂਕਿ ਅੱਜ ਫਰੰਦੀਪੁਰੀਆਂ ਨੇ ਕਮਾਲਾਂ ਕਰਨੀਆਂ ਤੇ ਉਸਤਾਦ ਦੇ ਨਾਲ ਜਦੋਂ ਚੇਲਾ ਹੋਵੇ ਮਿੱਤਰੋ, ਉਦੋਂ ਤਾਂ ਗੱਲਾਂ ਲੱਗਦੀਆਂ ਹੀ ਆ ਟਿਕਾਣੇ। ਸੋ ਉਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਆ। ਅੱਜ ਦਾ ਟੂਰਨਾਮੈਂਟ ਮਿੱਤਰੋ ਬਾਈ ਜੁਲਾਈ ਨੂੰ ਪਿੰਡ ਛੱਡਣ ਤੁਹਾਨੂੰ ਅਟਾਰੀ ਰੋਡ ਨੇੜੇ ਟੂਲ ਪਲਾਜ਼ਾ ਦੇ ਕੋਲੇ ਮਿੱਤਰੋ ਅੱਜ ਵੱਡਾ ਸ਼ੋਅ ਮੈਚ ਦੇਖਣ ਨੂੰ ਮਿਲਣਾ। ਇੱਕ ਪਾਸੇ ਫਰੰਦੀਪੁਰੀ ਗੋਪੀ ਦੀ ਟੀਮ ਆ ਮਿੱਤਰੋ ਤੇ ਦੂਜੇ ਪਾਸੇ ਜੋ ਹੈ ਅੰਮ੍ਰਿਤਸਰ ਦੀ ਟੀਮ ਤੁਹਾਨੂੰ ਦੇਖਣ ਨੂੰ ਮਿਲਣੀ ਆ। ਇਹ ਵੱਡਾ ਸ਼ੋਅ ਮੈਚ ਆ ਮਿੱਤਰੋ, ਬਹੁਤ ਤਗੜਾ ਮੈਚ ਇਹ ਤੁਹਾਨੂੰ ਅੱਜ ਦੇਖਣ ਨੂੰ ਮਿਲੂਗਾ ਬਾਈ ਜੁਲਾਈ ਦੇ ਦਿਨ। ਅੱਜ ਤੁਹਾਨੂੰ ਮਿੱਤਰੋ ਇਹ ਵੱਡਾ ਸ਼ੋਅ ਮੈਚ ਦੇਖਣ ਨੂੰ ਮਿਲਣਾ। ਸੋ ਇਹ ਮੇਲੇ ਤੇ ਮਿੱਤਰੋ ਕਮਾਲਾਂ ਹੋਣੀਆਂ, ਅੱਜ ਇਹੀ ਕੱਪ ਮੇਨ ਆ। ਬਾਕੀ ਹੋਰ ਕਿਤੇ ਅੱਜ ਜੇ ਟੂਰਨਾਮੈਂਟ ਹੈਗਾ ਉਹ ਤੁਸੀਂ ਜੋ ਹੈ ਜ਼ਰੂਰ ਦੱਸ ਸਕਦੇ ਹੋ। ਇਹ ਵੱਡਾ ਮਿੱਤਰੋ ਸ਼ੋਅ ਮੈਚ ਅੱਜ ਹੋਣਾ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆ ਰਿਹਾ ਮਿੱਤਰੋ ਹਾਕਮ ਵਾਲੀਆ ਜੱਗੂ, ਕਹਿੰਦੇ ਪੰਜਾਬ ਦੇ ਵਿੱਚ ਆਉਣ ਵਾਲੇ ਟੂਰਨਾਮੈਂਟਾਂ ਤੇ ਪੰਜਾਬ 'ਚ ਖੇਡੂਗਾ। ਮੇਰੇ ਖਿਆਲ ਨਾਲ ਸ਼ਾਇਦ ਕੋਈ ਇੰਜਰੀ ਆ ਜਾਂ ਵੈਸੇ ਹੀ ਆ ਰਿਹਾ, ਸੋ ਉਹ ਕਲੀਅਰ ਨਹੀਂ ਮਿੱਤਰੋ। ਹੋਰ ਵੀ ਕਾਫੀ ਪਲੇਅਰ ਪੰਜਾਬ ਆਣੀ ਆ ਪੂਰੀ। ਸੋ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਹ ਵੱਡੀ ਅਪਡੇਟ ਦੇਣੀ ਸੀ। ਮੈਂ ਮਿਲਦਾ ਮਿੱਤਰੋ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ।